ਭੱਜ ਗਏ ਅੱਗੇ ਹੋ।
शनिदेव तुम्हारे चरणों में प्रणाम मेरा, प्रणाम मेरा।
शनिदेव तुम्हारे चरणों में प्रणाम।
देखो, हर वर्ष की तरह इस साल भी जो हमारे अमृतसर का केंद्रीय शनिदेव जी महाराज का मंदिर है, वहाँ उत्सव चल रहे हैं। शोभा यात्रा आज निकलेगी, शहर के सभी प्रमुख मार्केटों में जाएगी, लोग आशीर्वाद लेंगे, प्रणाम करेंगे। और शनिदेव जो हैं वो न्याय के देवता है। हमें याद रखना चाहिए कि शनिदेव से डरना नहीं है, शनिदेव जी के बताए अच्छे रास्ते पर हमने चलना है। जो नेक जीवन जीते हैं, जो सही काम करते हैं, शनिदेव उनको आशीर्वाद देते हैं और सारे शत्रुओं से, बीमारियों से, संकटों से रक्षा करते हैं। तो सारे शहरवासियों को, प्रदेशवासियों को शनि जयंती की बहुत बहुत बधाई। जो जन्मदिन का, जयंती का मुख्य कार्यक्रम है वो यहाँ सात जून को होगा। सबसे ये प्रार्थना है कि उस दिन भी कार्यक्रम में आकर शामिल हो और शनिदेव जी महाराज का आशीर्वाद प्राप्त करें। जय श्री राम।
ਕੀ ਕਹੋਗੇ, ਅੱਜ ਪ੍ਰਭੂ ਸ਼ਨੀਦੇਵ ਜੀ ਦੀ ਜਯੰਤੀ ਬੜੀ ਸ਼ਰਧਾ ਨਾਲ ਮਨਾਈ ਗਈ ਔਰ ਇੱਕ ਵਿਸ਼ਾਲ ਸ਼ੋਭਾ ਯਾਤਰਾ ਕੱਢੀ ਗਈ ਮੰਦਿਰ ਤੋਂ।
ਆਪਾਂ ਹਰ ਸਾਲ ਦੀ ਤਰ੍ਹਾਂ ਸਾਰੇ ਸ਼ਹਿਰ ਵਾਸੀਆਂ, ਨਗਰ ਵਾਸੀਆਂ ਨੂੰ ਇਹੀ ਪ੍ਰਾਰਥਨਾ ਕਰਾਂਗੇ ਕਿ ਸ਼ੋਭਾ ਯਾਤਰਾ ਜਿਹੜੀ ਸ਼ਨੀਦਾਨ ਮਹਾਰਾਜ ਦਾ ਜਨਮ ਦਿਨ ਛੇ ਤਰੀਕ ਨੂੰ ਹੈ, ਉਹਦੇ ਉਪਲਕਸ਼ ਦੇ ਵਿੱਚ ਕੱਢੀ ਜਾ ਰਹੀ ਹੈ। ਆਪਾਂ ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਕਰਦੇ ਹਾਂ ਕਿ ਸਾਰੇ ਅੰਮ੍ਰਿਤਸਰ ਵਾਸੀ ਸ਼ੋਭਾ ਯਾਤਰਾ 'ਚ ਭਾਗ ਲੈਣ ਤੇ ਸ਼ਨੀ ਮਹਾਰਾਜ ਦਾ ਆਸ਼ੀਰਵਾਦ ਲੈਣ। ਬੋਲ ਸ਼ਨੀਦੇਵ ਮਹਾਰਾਜ ਕੀ ਜੈ।
ਸ਼ਨੀ ਸ਼ਨੀ
ਹੋ ਗਿਆ ਹੀ ਹੈ।
ਸੰਗਤਾਂ ਦਾ ਕਿੰਨਾ ਸਹਿਯੋਗ ਰਿਹਾ, ਕਿੰਨਾ ਸਹਿਯੋਗ ਰਿਹਾ?
ਸਾਡੇ ਨਾਲ ਸ਼ਹਿਰ ਦੇ ਸਮੁੱਚ ਜਿੰਨੀਆਂ ਵੀ ਪਾਰਟੀਆਂ ਨੇ, ਜਿੰਨੇ ਵੀ ਭਰਾ ਨੇ ਜਿਹੜੇ ਵਧੀਆ ਕਾਰਜਕ੍ਰਮ ਮਾਰਦਾ ਮਹਾਰਾਜ ਦਾ ਕਰਦੇ ਨੇ, ਸਾਰਿਆਂ ਦਾ ਸਹਿਯੋਗ ਹੈ। ਸੋਨੂ ਮਹੰਤ ਜੀ, ਰਾਹੁਲ ਜੀ ਆਪਣੇ ਮੰਦਰ ਤੋਂ, ਫਿਰ ਸੋਨੂ ਮ- ਸੋਨੂ ਭਾਜੀ ਮਾਡਰਨ ਮਾਤਾ ਮੰਦਰ ਤੋਂ, ਹਨੂੰਮਾਨ ਚਾਲੀਸਾ ਪਰਿਵਾਰ ਰਘੁਨਾਥ ਮੰਦਰ ਤੋਂ, ਸਾਰੇ ਭਰਾਵਾਂ ਦੇ ਸਹਿਯੋਗ ਦੇ ਨਾਲ ਸ਼ੋਭਾ ਯਾਤਰਾ, ਸਾਰੇ ਭਰਾਵਾਂ ਦਾ ਸਹਿਯੋਗ ਹੈ ਜੀ।
ਇਹ ਸ਼ੋਭਾ ਯਾਤਰਾ ਸ਼ੋਭਾ ਯਾਤਰਾ
ਉਹਦੇ ਸਹਿਯੋਗ ਦੇ ਨਾਲ ਸਾਰੇ ਸਮੁੱਖ ਕਾਰਜਕਰਤਾ ਮਿਲ ਕੇ ਸ਼ੋਭਾ ਯਾਤਰਾ ਸ਼ਨੀ ਮਹਾਰਾਜ ਜੀ ਦਾ ਆਯੋਜਨ ਕਰ ਰਹੇ ਆ।
ਸ਼ੋਭਾ ਯਾਤਰਾ ਕਿੱਥੋਂ ਹੁੰਦੀ ਹੋਈ, ਕਿੱਥੇ ਸਮਾਪਤ ਹੋਏਗੀ?
ਕਿੱਥੋਂ ਆਰੰਭ ਹੋ ਗਏ,
ਸ਼ੋਭਾ ਯਾਤਰਾ ਸ਼ਨੀਵਾਰ ਘੰਟਾ ਘਰ ਚੌਂਕ ਤੋਂ ਸ਼ੁਰੂ ਕਰਕੇ ਜਲਿਆਂਵਾਲਾ ਬਾਗ, ਆਲੂਲਾ ਕਟਰਾ, ਕਰਮੋ ਡਿਉੜੀ, ਉੱਥੋਂ ਘੁੰਮਦੇ ਗੁਰੂ ਬਾਜ਼ਾਰ, ਦਾਲ ਗੁਰੂ ਬਾਜ਼ਾਰ, ਗੁਰੂ ਬਾਜ਼ਾਰ ਤੋਂ ਟੁੰਡਾ ਤਲਾਬ, ਸ਼ਕਤੀ ਨਗਰ, ਲੂਣ ਮੰਡੀ, ਅੱਗੇ ਅੱਗੋਂ
ਆਟਾ ਮੰਡੀ ਥਾਣੀ ਫਿਰ
ਆਟਾ ਮੰਡੀ ਥਾਣੀ ਵਾਪਸੀ ਆਪਾਂ ਮੰਦਰ ਵਾਪਸੀ ਆਵਾਂਗੇ ਜੀ।
ਸਰ, ਜਯੰਤੀ ਵਾਲੇ ਦਿਨ ਕੀ ਕੀ ਪ੍ਰੋਗਰਾਮ ਹੋਣੇ ਚਾਹੀਦੇ?
ਜਯੰਤੀ ਵਾਲੇ ਦਿਨ ਆਪਾਂ ਫਿਰ ਸਾਰੇ ਹੱਥ ਜੋੜ ਕੇ ਸਾਰੇ ਨਗਰ ਵਾਸੀਆਂ ਦੇ ਅੱਗੇ ਅਨੁਰੋਧ ਕਰਦੇ ਹਾਂ ਕਿ ਸਾਰੇ ਸ਼ਨੀ ਮਹਾਰਾਜ ਦੇ ਮੰਦਰ ਆਉਣ, ਮਹਾਰਾਜ ਦਾ ਜਿਹੜਾ ਜਨਮ ਦਿਹਾੜਾ ਮਨਾਉਣ ਤੇ ਸ਼ਨੀ ਮਹਾਰਾਜ ਦਾ ਆਸ਼ੀਰਵਾਦ ਪ੍ਰਾਪਤ ਕਰਨ।
ਸੱਤ ਤਰੀਕ ਨੂੰ
ਆਪਾਂ ਸ਼ਨੀ ਮਹਾਰਾਜ ਦਾ ਜਨਮ ਦਿਨ ਜਿਹੜਾ ਹੈਗਾ ਵੈਸੇ ਛੇ ਤਰੀਕ ਨੂੰ ਹੈ, ਪਰ ਆਪਾਂ ਆਪਣੇ ਮੰਦਰ ਦੇ ਵਿੱਚ ਸੱਤ ਤਰੀਕ ਦਾ ਆਯੋਜਨ ਕੀਤਾ। ਆਪਾਂ ਸਾਰੇ ਸ਼ਹਿਰ ਵਾਸੀਆਂ ਨੂੰ ਕਵਾਂਗੇ ਸ਼ਨੀ ਮਹਾਰਾਜ ਦੇ ਮੰਦਰ ਘੰਟਾ ਘਰ ਚੌਂਕ 'ਚ ਸੱਤ ਤਰੀਕ ਨੂੰ ਮਹਾਰਾਜ ਦੇ ਜਨਮ ਦਿਨ ਦੇ ਉਪਲਕਸ਼ ਦੇ ਵਿੱਚ ਜਿਹੜਾ ਪ੍ਰੋਗਰਾਮ ਕੀਤਾ ਗਿਆ, ਸਾਰੇ ਉੱਥੇ ਆਉਣ, ਮਹਾਰਾਜ ਦਾ ਆਸ਼ੀਰਵਾਦ ਪ੍ਰਾਪਤ ਕਰਨ।
ਬਹੁਤ ਸ਼ਨੀ।